ਤੋਂ ਅੱਜ ਆਪਾਂ ਗੱਲ ਕਰਾਂਗੇ ਪੰਜਾਬ ਸਟੇਟ ਡੀਅਰ ₹1000 ਦੀ ਲੋਟਰੀ ਬਾਰੇ। ਇਹ ਜਿਹੜੀ ਲੋਟਰੀ ਆ, ਮਾਰਕੀਟ ਵਿੱਚ ਆ ਚੁੱਕੀ ਆ। 10 ਜਨਵਰੀ ਨੂੰ ਡਰਾ ਨਿਕਲਣ ਜਾ ਰਿਹਾ ਇਹਦਾ ਤੇ 7 ਵਜੇ ਡਰਾ ਨਿਕਲਣਾ। ਟਿਕਟ ਦੀ ਕੀਮਤ ਹੈਗੀ ਜੀ 1000 ਰੁਪਇਆ। ਇਹਦੇ ਵਿੱਚ ਜਿਹੜੀਆਂ ਟਿਕਟਾਂ ਛਪੀਆਂ, ਸਿਰਫ 20,000 ਟਿਕਟਾਂ ਚੋਂ ਇਨਾਮ ਨਿਕਲਣੇ ਆ। ਤੇ ਸਰਕਾਰ ਨੂੰ ਇਹ ਚਾਹੀਦਾ ਹੁੰਦਾ, ਜਦੋਂ ਸਕੀਮ ਛੋਟੀ ਹੋਵੇ, ਪਹਿਲਾ ਪ੍ਰਾਈਜ਼ ਗਰੰਟਡ ਜ਼ਰੂਰ ਰੱਖਿਆ ਕਰੇ, ਕਿਉਂਕਿ ਇਹਦੇ ਵਿੱਚ ਜਿਹੜੀ ਸਕੀਮ ਆ ਥੋੜੀ ਆ, ਯਾਨੀ ਟਿਕਟਾਂ ਜਲਦੀ ਵਿਕ ਜਾਣੀਆਂ, ਪਰ ਫਿਰ ਵੀ ਸਰਕਾਰ ਨੂੰ ਚਾਹੀਦਾ ਪਹਿਲਾ ਪ੍ਰਾਈਜ਼ ਗਰੰਟਡ ਕਰੇ। ਦੂਸਰਾ ਇਨਾਮ 5 ਲੱਖ ਰੁਪਏ ਦਾ ਹੁੰਦਾ। ਤੀਸਰਾ ਇਨਾਮ ਹੈਗਾ ਜੀ 9000 ਦੇ 20 ਪ੍ਰਾਈਜ਼ ਤੇ 7000 ਦੇ ਵੀ 20 ਪ੍ਰਾਈਜ਼ ਆ, 6000 ਦੇ 20 ਪ੍ਰਾਈਜ਼ ਆ ਤੇ 5000 ਦੇ ਵੀ 20 ਪ੍ਰਾਈਜ਼ ਆ, 3000 ਦੇ 40 ਪ੍ਰਾਈਜ਼ ਆ ਇਹਦੇ ਵਿੱਚ, 1000 ਦੇ 800 ਪ੍ਰਾਈਜ਼ ਆ। ਟੋਟਲ ਜਿਹੜੇ ਪ੍ਰਾਈਜ਼ ਨਿਕਲੇ 922 ਪ੍ਰਾਈਜ਼ ਆ। ਤੇ ਪਹਿਲਾ ਪ੍ਰਾਈਜ਼ 50 ਲੱਖ ਰੁਪਏ ਦਾ, ਦੂਸਰਾ 10 ਲੱਖ ਰੁਪਏ ਦਾ। ਸੀਰੀਜ਼ ਨਾਲ ਆਉਣੇ ਆ। ਤੇ ਜਿਹੜੀ ਟਿਕਟ ਛਪੀ ਆ, ਸਰ 20,000 ਟਿਕਟਾਂ ਚੋਂ ਇਨਾਮ ਨਿਕਲਣਾ। ਜਿਹੜਾ ਪਿਛਲਾ ਡਰਾ ਹੋ ਕੇ ਸੀਗਾ, ਉਹ ਫਗਵਾੜੇ ਲੱਗਾ ਸੀਗਾ। ਪਰ ਸਰਕਾਰ ਨੂੰ ਚਾਹੀਦਾ ਆ ਇਹ ਜਿਹੜੀ ਲੋਟਰੀ ਗਰੰਟਡ ਕਰੇ, ਜਿਹੜੀ ਤੁਸੀਂ ਜਿਹੜਾ 1000 ਰੁਪਏ ਲਿਆ, ਤੁਹਾਨੂੰ ਵੀ ਪਤਾ ਲੱਗੇ ਕਿ ਪਹਿਲਾ ਪ੍ਰਾਈਜ਼ ਗਰੰਟਡ ਆ। ਹੁਣ ਅਸੀਂ ਇਹ ਪੰਜ ਟਿਕਟਾਂ ਖਰੀਦੀਆਂ ਹੈ, ਪਰ ਸਾਨੂੰ ਪਤਾ ਇਹ ਲੋਟਰੀ ਗਰੰਟਡ ਨਹੀਂ ਹੈਗੀ, ਪਰ ਚਾਂਸ ਜ਼ਿਆਦਾ ਹੈ ਇਸ ਲੋਟਰੀ ਵਿੱਚ, ਕਿਉਂਕਿ ਟਿਕਟਾਂ ਸਰ 20,000 ਟਿਕਟਾਂ ਚੋਂ ਇਨਾਮ ਨਿਕਲਣੇ ਆ। ਬਾਕੀ ਲੋਟਰੀ ਤੁਸੀਂ ਵੀ ਦੁਕਾਨ ਤੋਂ ਜਾ ਕੇ ਖਰੀਦੋ। ਪਰ ਜਿਹੜੀ ਅਸੀਂ ਪੰਜ ਟਿਕਟਾਂ ਖਰੀਦੀਆਂ, ਅਸੀਂ ਬਾਏ ਪੋਸਟ ਮੰਗਾਈਆਂ, ਕਿਉਂਕਿ ਸਾਨੂੰ ਲੋਟਰੀ ਵਾਲਾ ਜਾਣਦਾ ਆ, ਸਾਨੂੰ ਵਿਸ਼ਵਾਸ ਹੈ ਉਹਦੇ ਉੱਤੇ। ਜੇ ਤੁਹਾਨੂੰ ਵੀ ਕੋਈ ਲੋਟਰੀ ਵਾਲਾ ਜਾਣਦਾ ਤਾਂ ਤੁਸੀਂ ਵੀ ਬਾਏ ਪੋਸਟ ਮੰਗਾ ਸਕਦੇ ਹੋ। ਬਾਕੀ ਸਾਡੀ ਜਿਹੜੀ ਆ ਸਭ ਤੋਂ ਫੇਵਰਟ ਦੁਕਾਨ ਜਿਹੜੀ ਆ, ਉਹ ਗਾਂਧੀ ਬ੍ਰਦਰ ਵਾਲਿਆਂ ਦੀ ਆ। ਅਸੀਂ ਉੱਥੋਂ ਬਾਈ ਪੋਸਟ ਘਰ ਟਿਕਟ ਮੰਗਾ ਲੈਂਦੇ ਆ। ਤੁਸੀਂ ਵੀ ਜਾ ਕੇ ਦੁਕਾਨ ਤੋਂ ਟਿਕਟ ਮੰਗਾ ਸਕਦੇ ਆ। ਸਭ ਤੋਂ ਪਹਿਲਾਂ ਤੁਸੀਂ ਦੁਕਾਨ ਤੇ ਜਾਣਾ, ਉਸ ਤੋਂ ਉਹਨਾਂ ਤੋਂ ਨੰਬਰ ਲੈਣਾ, ਗੱਲਬਾਤ ਕਰਨੀ ਆ, ਤੇ ਤੁਸੀਂ ਮੈਸੇਜ ਕਰ ਦਿਓ WhatsApp ਤੇ, ਤੇ ਬਾਈ ਪੋਸਟ ਤੁਹਾਡੇ ਘਰ ਟਿਕਟ ਪਹੁੰਚ ਜਾਣੀ ਆ। ਤੇ ਬਾਕੀ ਹੋ ਸਕਦਾ ਜੇ ਤੁਸੀਂ ਪਹਿਲੀ ਵਾਰ ਟਿਕਟ ਖਰੀਦਣੀ ਆ, ਕਿਉਂਕਿ ਗਾਂਧੀ ਬ੍ਰਦਰ ਵਾਲਿਆਂ ਦੇ ਨਾਂ ਤੇ ਫਰਾਡ ਵਾ ਹੁੰਦਾ, ਤੁਸੀਂ ਦੁਕਾਨ ਤੋਂ ਜਾ ਕੇ ਟਿਕਟ ਖਰੀਦੋ, ਫਿਰ ਨੰਬਰ ਲਓ, ਫਿਰ ਉਹਨਾਂ ਨਾਲ ਗੱਲਬਾਤ ਕਰੋ ਤੇ ਬਾਈ ਪੋਸਟ ਤੁਹਾਡੇ ਘਰ ਟਿਕਟ ਪਹੁੰਚ ਜਾਣੀ ਹੈ। ਇਹ ਜਿਹੜੀ ਲੋਟਰੀ ਆ, 1000 ਰੁਪਏ ਦੀ ਟਿਕਟ ਆ ਤੇ 20,000 ਟਿਕਟਾਂ ਚੋਂ ਇਨਾਮ ਨਿਕਲਣੀ ਆ। ਤੇ ਟਿਕਟ ਵਧੀਆ ਇਹ, ਤੁਸੀਂ ਵੀ ਜਾ ਕੇ ਖਰੀਦ ਲਿਓ, ਕਿਉਂਕਿ ਇਹ ਜਿਹੜੀ ਲੋਟਰੀ ਆ ਡਰਾ ਤੋਂ ਪਹਿਲਾਂ ਪਹਿਲਾਂ ਖਤਮ ਹੋ ਜਾਣੀ ਆ। ਇਸ ਕਰਕੇ ਅਸੀਂ ਵੀ ਪੰਜ ਟਿਕਟਾਂ ਘਰ ਮੰਗਾ ਲਈਆਂ ਆ। ਤੁਸੀਂ ਵੀ ਜਾ ਕੇ ਇਹ ਟਿਕਟ ਖਰੀਦ ਲਿਓ, ਜਲਦੀ ਤੋਂ ਜਲਦੀ ਖਰੀਦ ਲਿਓ, ਕਿਉਂਕਿ ਟਿਕਟ ਬਚਣੀ ਨਹੀਂ ਇਹ। ਜੇ ਤੁਸੀਂ ਸੋਚਦੇ ਆ 10 ਜਨਵਰੀ ਤੋਂ ਪਹਿਲਾਂ ਅਸੀਂ ਇੱਕ ਦਿਨ ਪਹਿਲਾਂ ਲੈ ਲਵਾਂਗੇ, ਉਸ ਵਕਤ ਇਹ ਟਿਕਟ ਜਿਹੜੀ ਬਚਣੀ ਨਹੀਂ। ਇਸ ਕਰਕੇ ਤੁਹਾਨੂੰ ਕਹਿਣਾ ਜਲਦੀ ਤੋਂ ਜਲਦੀ ਟਿਕਟ ਖਰੀਦ ਲਿਓ, ਕਿਉਂਕਿ ਟਿਕਟ ਬਚਣੀ ਨਹੀਂ। ਤੇ ਇੱਕ ਹੋਰ ਲੋਟਰੀ ਆ ਜਿਹੜੀ, ਇਹ ਜਿਹੜੀ ਲੋਟਰੀ ਨਾਗਾਲੈਂਡ ਸਟੇਟ ਦੀ ਆ, ਇਹ ਵੀ 2000 ਰੁਪਏ ਦੀ ਟਿਕਟ ਹੈ। ਇਸ ਵਿੱਚ ਵੀ ਜਿਹੜਾ 20,000 ਟਿਕਟਾਂ ਚੋਂ ਇਨਾਮ ਨਿਕਲਣੇ ਆ। ਪਹਿਲਾ ਪ੍ਰਾਈਜ਼ 1 ਕਰੋੜ ਦਾ, ਦੂਸਰਾ 10 ਲੱਖ ਦਾ। ਇਹਦੇ ਤਿੰਨ ਡਰਾ ਹੋ ਚੁੱਕੇ ਆ। ਆ ਜਿਹੜਾ ਪਿਛਲਾ ਡਰਾ ਹੋ ਕੇ ਇਹਨਾਂ ਨੂੰ ਲੱਗਾ ਸੀਗਾ ਜੀ ਪਹਿਲਾ ਪ੍ਰਾਈਜ਼ 1 ਕਰੋੜ ਦਾ, ਇਹਨੇ ਲੁਧਿਆਣੇ ਤੋਂ ਟਿਕਟ ਲਈ ਸੀਗੀ ਤੇ ਤਿੰਨ ਡਰਾ ਹੋਏ ਹਾਲੇ ਤੱਕ ਇਹਦੇ ਵਿੱਚ। ਮਲੋਟ 'ਚ ਵੀ ਲੱਗਾ ਸੀਗਾ 1 ਕਰੋੜ ਦਾ ਪ੍ਰਾਈਜ਼, ਦੂਸਰਾ 10 ਲੱਖ ਰੁਪਏ ਦਾ। ਸੀਰੀਜ਼ ਨਾਲ ਲਾਉਣੇ ਪਹਿਲੇ ਦੋ ਪ੍ਰਾਈਜ਼ ਜਿਹੜੇ ਆ। ਸਕੀਮ ਥੋੜੀ ਆ, 20,000 ਟਿਕਟਾਂ ਚੋਂ ਇਨਾਮ ਨਿਕਲਣੇ। ਅਸੀਂ ਵੀ ਇਹ ਜਿਹੜੀ ਇੱਕ ਟਿਕਟ ਮੰਗਾਈ ਆ ਘਰ ਬਾਈ ਪੋਸਟ, ਤੇ ਤੁਸੀਂ ਜਾ ਕੇ ਪਹਿਲਾਂ ਦੁਕਾਨ ਤੋਂ ਟਿਕਟ ਖਰੀਦਣੀ ਆ, ਉਹਨਾਂ ਤੋਂ ਨੰਬਰ ਲਓ, ਫਿਰ ਵੀ ਤੁਸੀਂ ਬਾਈ ਪੋਸਟ ਘਰ ਮੰਗਾ ਸਕਦੇ ਹੋ, ਕਿਉਂਕਿ ਸਾਨੂੰ ਵਿਸ਼ਵਾਸ ਹੈ ਉਹਨਾਂ ਤੇ। ਇਸ ਕਰਕੇ ਕਹਿੰਦਾ ਸਭ ਤੋਂ ਪਹਿਲਾਂ ਦੁਕਾਨ ਤੋਂ ਜਾਓ, ਉਹਨਾਂ ਤੋਂ ਨੰਬਰ ਲਓ, ਗੱਲਬਾਤ ਕਰੋ, ਫਿਰ ਬਾਈ ਪੋਸਟ ਤੁਹਾਡੇ ਘਰ ਟਿਕਟ ਪਹੁੰਚ ਜਾਣੀ ਹੈ।
ਫੇਰ ਹੈਗਾ 9000 ਦੇ 20 ਪ੍ਰਾਈਜ਼, 7000 ਦੇ 20 ਪ੍ਰਾਈਜ਼, 6000 ਦੇ 20 ਪ੍ਰਾਈਜ਼, 5000 ਦੇ 40 ਪ੍ਰਾਈਜ਼ ਆ, 4000 ਦੇ ਵੀ 40 ਪ੍ਰਾਈਜ਼ ਦੇ ਵਿੱਚ, 2000 ਦੇ 800 ਪ੍ਰਾਈਜ਼ ਆ। ਤੇ ਬਾਕੀ lottery game of the luck ਆ। ਲੋਟਰੀ ਹਮੇਸ਼ਾ ਕਿਸਮਤ ਨਾਲ ਨਿਕਲਦੀ ਆ। ਤੇ ਲੋਟਰੀ ਖਰੀਦਣ ਲੱਗੇ ਤੁਸੀਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ? ਸਭ ਤੋਂ ਪਹਿਲਾਂ ਲੋਟਰੀ ਦੁਕਾਨ ਤੋਂ ਖਰੀਦੋ ਜੇ ਹੋ ਸਕਦਾ, ਬਾਏ ਪੋਸਟ ਮੰਗਾ ਲਓ ਜੇ ਤੁਹਾਨੂੰ ਸੇਲਰ ਜਾਣਦਾ ਆ। ਦੂਸਰੇ ਨੰਬਰ ਤੇ ਲੋਟਰੀ ਨੂੰ ਸੰਭਾਲ ਕੇ ਰੱਖੋ, ਕਿਉਂਕਿ ਲੋਟਰੀ ਦੇ ਉੱਪਰ ਹੀ ਇਨਾਮ ਮਿਲਣਾ, ਚਾਹੇ 1000 ਦਾ ਆ ਚਾਹੇ 1 ਕਰੋੜ ਦਾ ਆ। ਜਿਹੜਾ 1 ਕਰੋੜ ਦਾ ਤੇ 10 ਲੱਖ ਦਾ ਪ੍ਰਾਈਜ਼ ਆ, ਇਹਦੇ ਉੱਤੇ ਟੈਕਸ ਕੱਟ ਕੇ ਤੁਹਾਨੂੰ ਪੈਸੇ ਮਿਲਣੇ ਹੁੰਦੇ ਆ ਤੇ 30 ਦਿਨਾਂ ਦੇ ਅੰਦਰ ਤੁਸੀਂ ਟਿਕਟ ਨੂੰ ਕਲੇਮ ਕਰਾਉਣਾ ਹੁੰਦਾ, ਚਾਹੇ ਛੋਟਾ ਪ੍ਰਾਈਜ਼ ਆ ਚਾਹੇ ਬੜਾ ਪ੍ਰਾਈਜ਼ ਆ। ਤੇ ਬਾਕੀ ਸੇਲਰ ਤੁਹਾਡੇ ਇਨਾਮ ਦੀ ਕੋਈ ਵੀ ਕਟੌਤੀ ਨਹੀਂ ਕਰ ਸਕਦਾ। 9000 ਤੋਂ ਹੁਣ ਇਹਦੇ ਵਿੱਚ 9000 ਦਾ ਪ੍ਰਾਈਜ਼ ਆ, ਜੇ ਤੁਹਾਡਾ ਨਾਮ ਲੱਗਦਾ ਤੁਸੀਂ ਸੇਲਰ ਨੂੰ ਟਿਕਟ ਦੇਣੀ ਤੇ ਤੁਹਾਨੂੰ 9000 ਰੁਪਏ ਮਿਲ ਜਾਣਾ। ਸੇਲਰ ਤੁਹਾਡੇ ਇਨਾਮ ਦੀ ਕੋਈ ਵੀ ਕਟੌਤੀ ਨਹੀਂ ਕਰ ਸਕਦਾ। ਤੇ ਬਾਕੀ ਇਹ ਜਿਹੜੀ ਲੋਟਰੀ 2000 ਰੁਪਏ ਦੀ ਟਿਕਟ ਆ, 14 ਫਰਵਰੀ ਨੂੰ ਡਰਾਅ ਨਿਕਲਣਾ 7 ਵਜੇ। 20,000 ਟਿਕਟਾਂ ਚੋਂ ਇਨਾਮ ਨਿਕਲਣੇ, ਚਾਂਸ ਜ਼ਿਆਦੇ ਆ ਇਹ ਲੋਟਰੀ ਦੇ। ਇਹ ਜਿਹੜੇ ਤਿੰਨ ਡਰਾਅ ਹੋ ਗਏ ਉਹ ਵਿਕੇ ਦੀਆਂ ਟਿਕਟਾਂ ਚੋਂ ਆਏ ਸੀਗੇ। ਤੇ ਬਾਕੀ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।